ਹਾਂਜੀ, ਸਤਿ ਸ੍ਰੀ ਅਕਾਲ ਜੀ। ਅ, ਮੇਰਾ ਨਾਮ ਆ ਹਰਪ੍ਰੀਤ ਤੇ
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹੈਗਾ ਗੁਰਪ੍ਰੀਤ ਸਿੰਘ।
ਸੋ ਅੱਜ ਦਾ ਅਸੀਂ ਮੁੱਦਾ ਚੂਜ਼ ਕੀਤਾ ਵਾ ਦਾਜ। ਸੋ ਅਸੀਂ ਸੋਚਿਆ ਵੀ ਕਈ ਚੀਜ਼ਾਂ ਆਪਣੇ ਸਮਾਜ ਦੇ ਵਿੱਚ ਪੋਜ਼ਿਟਿਵ ਵੀ ਹੁੰਦੀਆਂ ਨੇ, ਜਿਹਨੂੰ ਕਿ ਐਪਰੀਸ਼ੀਏਟ ਕਰਨਾ ਸਾਡਾ ਫਰਜ਼ ਬਣਦਾ। ਸੋ ਪਹਿਲੇ ਸਮਿਆਂ ਦੇ ਵਿੱਚ, ਅੱਜ ਤੋਂ ਵੀਹ ਪੱਚੀ ਤੀਹ ਸਾਲ ਪਹਿਲਾਂ, ਅ, ਲੋਕ ਮੰਗ ਕੇ ਦਾਜ ਲੈਂਦੇ ਸੀ। ਆ ਕੁੜੀ ਦੇ ਮਾਂ-ਪਿਓ ਨੂੰ ਬਹੁਤ ਔਖੇ ਹੋ ਕੇ ਜ਼ਮੀਨਾਂ ਵੇਚ ਕੇ, ਕਰਜ਼ੇ ਚੱਕ ਕੇ, ਆ, ਗੱਡੀਆਂ ਜਾਂ ਜੋ ਵੀ ਵਾਟਐਵਰ, ਸਕੂਟਰ, ਮੋਟਰਸਾਈਕਲ ਜਾਂ ਸੋਨਾ, ਉਹ ਮੁੰਡੇ ਵਾਲਿਆਂ ਨੂੰ ਦੇਣਾ ਪੈਂਦਾ ਸੀ ਤੇ ਬਹੁਤ ਔਖੇ ਹੋ ਕੇ ਕਈ ਵਾਰ ਉਹ ਕਰਜ਼ਈ ਵੀ ਹੋ ਜਾਂਦੇ ਸੀ। ਸੋ ਇਹ ਇੱਕ ਬਹੁਤ ਪੋਜ਼ਿਟਿਵ ਚੀਜ਼ ਚੇਂਜ ਹੋਈ ਆ। ਅੱਜ ਕੱਲ੍ਹ ਕੁੜੀਆਂ ਵੀ ਪੜ੍ਹ ਲਿਖ ਗਈਆਂ ਤੇ ਅੱਜ ਕੱਲ੍ਹ ਦਾਜ ਮੰਗਣੋਂ ਲੋਕ ਹਟ ਗਏ। ਇਹ ਦਾਜ ਵਰਗੀ ਜਿਹੜੀ ਅਲਾਮਤ ਆ, ਇਹ ਸਮਾਜ ਚੋਂ ਹੌਲੀ ਹੌਲੀ ਖਤਮ ਹੋ ਰਹੀ ਆ। ਸੋ ਆਪਾਂ ਬਾਈ ਦੇ ਵਿਚਾਰ ਇਹਦੇ ਬਾਰੇ ਸੁਣਦੇ ਆ ਕਿ ਇਹ ਕੀ ਸੋਚਦੇ ਨੇ ਇਸ ਚੀਜ਼ ਲਈ। ਸੋ ਬਾਈ ਜੀ ਦੱਸੋ, ਤੁਹਾਨੂੰ ਕੀ ਲੱਗਦਾ ਵੀ ਇਹ ਜਿਹੜੀ ਚੰਗੀ ਚੀਜ਼ ਹੋਈ ਆ ਸਾਡੇ ਸਮਾਜ 'ਚ, ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ?
ਬਈ ਨਜ਼ਰੀਏ ਦਾ ਦੇਖੋ, ਤੁਹਾਡਾ ਨਜ਼ਰੀਆ ਸੀ, ਤੁਸੀਂ ਉਹ ਚੀਜ਼ ਦੇਖੀ ਸਮਾਜ ਦੇ ਵਿੱਚੋਂ। ਮੈਂ ਇਹ ਚੀਜ਼ ਨੂੰ ਇਦਾਂ ਦੇਖਦਾ ਵੀ ਮਰਿਆ ਨਹੀਂ ਹੋਇਆ, ਆਕੜਿਆ ਹੋਇਆ।
ਹੂੰ।
ਪਹਿਲੇ ਸਮੇਂ ਦੇ ਵਿੱਚ ਕੋਈ ਬੰਦਾ ਧੀ ਵਿਆਹੁੰਦਾ ਸੀ, ਕਈ ਲੋਕ ਮੰਗ ਕੇ ਦਾਜ ਲੈਂਦੇ ਸੀ ਔਰ ਕਈਆਂ ਨੂੰ ਔਖੇ ਹੋ ਕੇ ਦੇਣਾ ਪੈਂਦਾ ਸੀ, ਪਰ ਕਈਆਂ 'ਚ ਗੁੰਜਾਇਸ਼ ਹੁੰਦੀ ਸੀ, ਉਹ ਕਹਿੰਦੇ ਸੀ ਭਾਈ ਅਸੀਂ ਤੁਹਾਨੂੰ ਨਹੀਂ ਦੇ ਰਹੇ, ਅਸੀਂ ਤਾਂ ਆਪਦੀ ਧੀ ਨੂੰ ਦੇ ਰਹੇ ਹਾਂ।
ਹੂੰ। ਹੂੰ।
ਉਹ ਚੀਜ਼ 'ਚ ਫਰਕ ਆ। ਮੰਗਣਾ ਚੀਜ਼ ਬਹੁਤ ਹੀ ਗਲਤ ਗੱਲ ਆ। ਹੁਣ ਮੈਂ ਇਹ ਚੀਜ਼ ਨੂੰ ਕਾਹਤੇ ਕਹਿ ਰਿਹਾ ਵੀ ਮਰਿਆ ਨਹੀਂ ਹੋਇਆ, ਆਕੜਿਆ ਹੋਇਆ।
ਹੂੰ।
ਆਪਾਂ ਦੋਨੇ ਆ, ਆਪਾਂ ਦੋਨਾਂ ਨੇ ਬੇਟੀ ਦਾ ਵਿਆਹ ਕਰਨਾ।
ਹੂੰ।
ਤੁਹਾਡੇ 'ਚ ਚਲੋ ਗੁੰਜਾਇਸ਼ ਆ, ਮੇਰੇ 'ਚ ਵੀ ਗੁੰਜਾਇਸ਼ ਆ। ਆਪਣਾ ਬਜਟ ਆਪਾਂ ਵੀਹ ਲੱਖ ਰੁਪਈਆ ਵਿਆਹ ਦਾ ਰੱਖ ਲਿਆ।
ਹੂੰ।
ਵੀਹ ਲੱਖ ਦੇ ਵਿੱਚ ਅਸੀਂ ਟੌਪ ਦਾ ਗਾਉਣ ਵਾਲਾ ਲਾ ਲਿਆ, ਵਧੀਆ ਖਾਣਾ ਦਾਣਾ, ਤੇ ਬੰਦੇ ਆਏ ਤੇ ਖਾ ਕੇ ਆਪੋ ਆਪਣੇ ਤੁਸੀਂ ਜੋ ਕੀਤਾ ਘਰ ਨੂੰ ਚਲੇ ਗਏ।
ਹੂੰ। ਹੂੰ।
ਹੁਣ ਮੈਂ ਵਿਆਹ ਕੀਤਾ, ਮੈਂ ਕਿਹਾ ਵੀ ਭਾਈ ਮੈਂ ਪਿੰਡ 'ਚ ਸਾਦਾ ਵਿਆਹ ਕਰੂੰਗਾ, ਲਾਉਣਾ ਮੈਂ ਵੀ ਵੀਹ ਲੱਖ ਹੀ ਆ।
ਹੂੰ।
ਮੈਂ ਉਹ ਵੀਹ ਲੱਖ ਦੇ ਵਿੱਚੋਂ ਕੀ ਕੀਤਾ, ਆਪਦੇ ਕੁੜੀ ਨੂੰ ਵਾਸ਼ਿੰਗ ਮਸ਼ੀਨ ਵੀ ਦੇਤੀ, ਭਾਂਡਾ ਟੀਂਡਾ ਦੇਤਾ, ਗੱਡੀ ਵੀ ਦੇਤੀ। ਇਹ ਨਹੀਂ ਮੈਂ ਕਹਿੰਦਾ ਵੀ ਉਹਨਾਂ ਕੋਲੇ ਪਹਿਲਾਂ ਨਹੀਂ ਸੀ, ਮੰਨ ਲਓ ਕਿਸੇ ਪਰਿਵਾਰ ਕੋਲੇ ਨਹੀਂ ਸੀ, ਮੈਨੂੰ ਇਦਾਂ ਦਾ ਪਰਿਵਾਰ ਮਿਲ ਗਿਆ, ਮੈਂ ਉਹਨਾਂ ਨੂੰ ਗੱ- ਹੁਣ ਜਦੋਂ ਮੈਂ ਵੀਹ ਲੱਖ ਰੁਪਈਆ ਦਿੱਤਾ ਜਿਹੜਾ ਤੁਸੀਂ ਲਾਇਆ, ਉਹਦੇ 'ਚ ਤੁਸੀਂ ਇਹ ਦੱਸੋ ਵੀ ਤੁਹਾਡੀ ਬੇਟੀ ਕੀ ਸੁੱਖ ਭੋਗੂਗੀ?
ਹੂੰ।
ਤੇ ਉਹ ਜਿਹੜਾ ਵੀਹ ਲੱਖ ਮੈਂ ਖਰਚਿਆ, ਮੈਂ ਉਹਨੂੰ ਗੱਡੀ ਦੇਤੀ, ਕੱਪੜੇ ਧੋਣ ਵਾਲੀ ਮਸ਼ੀਨ ਦੇਤੀ, ਤੇ ਰੂਪ ਤਾਂ ਦੇਖੋ ਉੱਥੇ ਹੀ ਖੜਾ ਅੱਜ ਵੀ।
ਹੂੰ।
ਉਹ ਹੁਣ ਕੀ ਰੂਪ ਇਹ ਧਾਰਨ ਕੀ ਕਰ ਗਿਆ? ਉਹ ਕਹਿੰਦਾ ਬਾਈ ਜੀ ਅਸੀਂ ਲੈਣਾ ਕੁਛ ਨਹੀਂ, ਚਾਰ ਸੌ ਬੰਦਾ ਆਊਗਾ, ਜੰਨ ਦੀ ਸੇਵਾ ਕਰ ਦਿਓ।
ਹੂੰ।
ਜੰਨ ਦੀ ਸੇਵਾ ਬਿਨਾਂ ਪੈਸਿਆਂ ਤੇ ਹੁੰਦੀ ਆ?
ਹੂੰ।
ਜੰਨ ਦੀ ਸੇਵਾ ਤੇ ਖਰਚਾ ਨਹੀਂ ਆਉਂਦਾ।
ਹੂੰ, ਨਹੀਂ ਯਾਰ।
ਹੋ ਹੋ ਸਕਦਾ ਜੰਨ ਦਾਜ ਤਾਂ ਉਹਨਾਂ ਅਗਲਾ ਮੰਗਦਾ ਨਾ ਹੋਵੇ ਜਿੰਨਾ ਅਗਲੇ ਦਾ ਪੈਲਸ 'ਚ ਖਰਚਾ ਹੋ ਜਾਂਦਾ।
ਹੂੰ।
ਫਿਰ ਪੈਲਸਾਂ ਦੀ ਵੀ ਇਹ ਦੇਖੋ ਤੁਸੀਂ, ਹਰ ਇੱਕ ਬੰਦਾ ਇਹ ਨਹੀਂ ਸਹਿਮਤ ਵੀ ਫਲਾਨੇ ਪੈਲਸ 'ਚ ਕਰਦੇ, ਫਿਰ ਪੈਲਸ ਵੀ ਮਰਜ਼ੀ ਨਾਲ ਦੱਸਦੇ ਆ ਜੀ ਫਲਾਨੇ ਤੋਂ ਕਰਾਉਣਾ।
ਤੇ ਫਿਰ ਉਹ ਕਹਿੰਦਾ ਮੈਨਿਊ ਵੀ ਜੀ ਤੁਸੀਂ ਖਾਣ ਨੂੰ ਕੀ ਆ? ਉਹ ਕਹਿੰਦਾ ਜੀ ਅਸੀਂ ਦੱਸਾਂਗੇ ਤੁਹਾਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਪਾਉਣੀਆਂ ਨੇ ਵਿੱਚ ਤੇ ਕਿਹੜੀਆਂ ਕਿਹੜੀਆਂ।
ਹੂੰ
ਉਹ ਕਈ ਵਾਰੀ ਦਾੜੀ ਨਾਲੋਂ ਮੁੱਛਾਂ ਲੰਮੀਆਂ ਹੋ ਜਾਂਦੀਆਂ।
ਹੂੰ
ਇਹ ਤਾਂ ਦੇਖਣ ਦਾ ਨਜ਼ਰੀਆ, ਤੁਹਾਨੂੰ ਕਿਸ ਤਰੀਕੇ ਨਾਲ ਦੇਖਦੇ ਹੋ। ਦਾਜ ਦਾ ਰੂਪ ਤਾਂ ਰੂਪ ਬਦਲ ਗਿਆ, ਗੱਲ ਤਾਂ ਉੱਥੇ ਹੀ ਖੜੀ ਆ। ਧੀ ਵਾਲਿਆਂ ਦਾ ਤਾਂ ਅੱਜ ਵੀ ਖਰਚਾ ਉੱਡਾ ਹੀ ਆ, ਹੋ ਸਕਦਾ ਪਹਿਲਾਂ ਨਾਲੋਂ ਵੱਡਾ ਹੋਵੇ।
ਹੂੰ ਪਰ ਵਿਆਹ ਤਾਂ ਬਾਈ ਫਿਰ ਪਹਿਲਾਂ ਵੀ ਤਾਂ ਲੋਕ ਕਰਦੇ ਸੀ ਵਿਆਹ।
ਬਾਈ ਹੁਣ ਆਪਣੇ ਪਿੰਡਾਂ ਦੇ ਵਿੱਚ ਜਿੰਨੇ ਵਿਆਹ ਹੁੰਦੇ ਸੀ, ਆਪਣੇ ਕੁੜੀ ਦੇ ਵਿਆਹ ਤੇ ਕੋਈ ਚੀਜ਼ ਦਿੰਦੇ ਸੀ, ਆਪਾਂ ਦਾਨ ਸਮਝਦੇ ਸੀ ਉਸ ਚੀਜ਼ ਨੂੰ।
ਹੂੰ
ਆਪਾਂ ਕਹਿੰਦੇ ਫਲਾਨੇ ਦੇ ਵਿਆਹ ਮਾਈਆਂ ਦੇ ਆਓ, ਤੇ ਪਿੰਡ 'ਚ ਦੁੱਧ ਇਕੱਠਾ ਹੋ ਜਾਂਦਾ ਸੀ, ਦੁੱਧ ਕੋਈ ਮੁੱਲ ਨਹੀਂ ਸੀ ਲੈਂਦਾ, ਪਿੰਡ ਦਾ ਭਾਈਚਾਰਾ ਹੁੰਦਾ ਸੀ, ਵਿਆਹ ਹੋ ਜਾਂਦਾ ਸੀ। ਆਪਾਂ ਵਿਆਹ ਨੂੰ ਦਾਨ, ਧੀ ਦਾ ਆਪਾਂ ਪੁੰਨ ਸਮਝਦੇ ਸੀ ਵੀ ਜੇ ਇਸ ਕੁਛ ਕਰ ਸਕੀ।
ਹੂੰ ਆ ਆਂਢ ਗੁਆਂਢ ਆ ਕੇ ਲੱਡੂ ਵਟਾ ਗਏ ਜਾਂ ਹੋਰ ਕੰਮ ਹੋ ਗਏ ਤੇ ਮੰਜੇ ਬਿਸਤਰੇ ਇਕੱਠੇ ਕਰ ਲਏ ਪਿੰਡਾਂ 'ਚ।
ਹਾਂਜੀ,
ਪਰ ਹੁਣ ਰੂਪ ਹੀ ਹੁਣ ਤਾਂ ਮੈਨੂੰ ਲੱਗਦਾ ਕੋਈ ਆਉਂਦਾ ਵੀ ਨਹੀਂ, ਰਾਤ ਰਹਿਣ ਵੀ ਨਹੀਂ ਆਉਂਦਾ, ਨਾਨਕੇ ਵੀ ਪੈਲਸ 'ਚੋਂ ਆ ਕੇ ਹੀ ਮੁੜਨ ਵਾਲਾ ਕੰਮ ਹੋ ਗਿਆ, ਸਾਰੇ ਰੂਪ ਹੀ ਬਦਲ ਗਿਆ ਵਿਆਹਾਂ ਦਾ।
ਰੂਪ ਬਾਈ ਇਉਂ ਬਦਲ ਗਿਆ। ਅੱਗੇ ਅਸੀਂ ਸਿਆਣੇ ਬੰਦੇ ਦੀ, ਸਾਡਾ ਕੋਈ ਰਿਸ਼ਤੇਦਾਰ ਹੁੰਦਾ ਸੀ, ਉਹ ਕਹਿੰਦੇ ਸੀ ਆਪਾਂ ਆਪਣੇ ਪਿੰਡਾਂ 'ਚ ਆਮ ਹੀ ਦੇਖਿਆ, ਆਪਾਂ ਕਹਿੰਦੇ ਫਲਾਣੇ ਰਿਸ਼ਤੇਦਾਰ ਨੂੰ ਸੱਦੋ, ਉਹਦੀ ਰਾਏ ਲੈ ਲਈਏ, ਕੰਮ ਕਿਵੇਂ ਕਰੀਏ।
ਹੂੰ
ਹੁਣ ਜੋ ਤੁਸੀਂ ਸੋਚ ਰਹੇ ਹੋ, ਜੋ ਮੈਂ ਸੋਚ ਰਿਹਾ, ਸਾਡੇ ਕੋਲੇ ਆਪਦੀ ਸੋਚ ਨਹੀਂ ਹੈਗੀ।
ਹੂੰ
ਸਾਡੀ ਸੋਚ ਆ ਜਿਹੜੇ ਅਸੀਂ ਯੁੱਗ 'ਚ ਹੁਣ ਪ੍ਰਵੇਸ਼ ਕੀਤੇ ਹੋਏ ਆ, ਕਾਰਪੋਰੇਸ਼ਨਾਂ ਤੈਅ ਕਰਦੀਆਂ ਨੇ ਉਹਨਾਂ ਨੇ ਸਾਤੋਂ ਕੀ ਕਰਵਾਉਣਾ।
ਹੂੰ
ਪਹਿਲਾਂ ਉਹ ਐਨਵਾਇਰਮੈਂਟ ਬਣਾਇਆ ਜਾਂਦਾ, ਫਿਰ ਅਸੀਂ ਉਸ ਮੁਤਾਬਕ ਸੋਚਦੇ ਹਾਂ।
ਹੂੰ
ਫਿਰ ਜਦੋਂ ਉਸ ਮੁਤਾਬਕ ਉਹਨਾਂ ਨੇ ਉਸੇ ਚੀਜ਼ ਨੂੰ ਪ੍ਰਮੋਟ ਕਰਨਾ ਜਿਹਦੇ ਵਿੱਚੋਂ ਉਹਨਾਂ ਨੂੰ ਇਨਕਮ ਆ।
ਹੂੰ
ਤੁਹਾਡੇ ਪੈਸੇ ਲੱਗੇ, ਚਾਹੇ ਤੁਸੀਂ ਵੀਹ ਲੱਖ ਮੈਂ ਪੈਲਸ ਚ ਲਾਇਆ, ਕੁੜੀ ਦਾ ਵਿਆਹ ਕੀਤਾ, ਚਾਹੇ ਮੈਂ ਖੂਹ 'ਚ ਕਹਿ ਕੇ ਕਿਸੇ ਦੇ ਕੰਮ ਆਏ। ਤੁਸੀਂ ਅੱਜ ਤੋਂ ਲਾਸਟ ਈਅਰ, ਚਲੋ ਛੇ ਮਹੀਨੇ ਪਹਿਲਾਂ ਜਿਹਦਾ ਵਿਆਹ ਦੇਖ ਕੇ ਆਏ ਸੀ, ਕਿਤੇ ਗਏ ਹੋਵੋਗੇ, ਮੈਂ ਵੀ ਜਾਂਦਾ।
ਹੂੰ
ਤੁਹਾਨੂੰ ਕਿਸੇ ਦੇ ਵਿਆਹ ਦਾ ਮੈਨੂੰ ਮੈਨਿਊ ਦੱਸ ਸਕਦੇ ਹੋ ਤੁਸੀਂ ਕਿਤੇ ਕੀ ਖਾ ਕੇ ਆਏ ਹੋ?
ਨਹੀਂ, ਉਹ ਤਾਂ ਬੰਦਾ ਭੁੱਲ ਜਾਂਦਾ ਹੁਣ ਇਹ ਚੀਜ਼ਾਂ ਤਾਂ ਕਿੱਥੇ ਬਾਈ ਬੰਦੇ ਨੂੰ ਯਾਦ ਰਹਿੰਦੀਆਂ ਇੰਨੇ ਟਾਈਮ ਪਹਿਲਾਂ ਹੁਣ।
ਅੱਛਾ, ਤੇ ਇਹ ਚੀਜ਼ਾਂ ਦੀ ਮਹੱਤਤਾ ਵੀ ਉਦੋਂ ਸੀਗੀ ਜਦੋਂ ਚੀਜ਼ਾਂ ਅਵੇਲੇਬਲ ਨਹੀਂ ਸੀਗੀਆਂ ਬੰਦੇ ਲਈ। ਅੱਗੇ ਮਠਿਆਈ ਹੁੰਦੀ ਸੀ, ਅਗਲਾ ਕਹਿੰਦਾ ਸੀ ਬਾਈ ਲੱਡੂ ਫੇਰ ਦੋ, ਕਿਉਂਕਿ ਸਾਲ ਛਮਾਹੀ ਚੀਜ਼ਾਂ ਬਣ। ਆਪਾਂ ਛੋਟੇ ਛੋਟਿਆਂ ਨੇ ਆਪਾਂ ਦੇਖਿਆ, ਆਪਾਂ ਨੂੰ ਦੁਸਹਿਰੇ ਦੀਵਾਲੀ ਦਾ ਚਾਅ ਹੁੰਦਾ ਸੀ ਕਿਉਂਕਿ ਆਪਾਂ ਨੂੰ ਉਹ ਮਠਿਆਈਆਂ ਮਿਲਦੀਆਂ ਸੀ ਜਿਹੜੀਆਂ ਰੋਜ਼ਮੱਰਾ ਜ਼ਿੰਦਗੀ 'ਚ ਉਪਲਬਧ ਨਹੀਂ ਸੀਗੀਆਂ।
ਹੂੰ ਹੂੰ ਯਾਰ ਵਿਆਹਾਂ ਤੇ ਅਸੀਂ ਮੈਂ ਆਪ ਖੁਦ ਦੇਖਿਆ ਬਈ ਗੁਲਾਬ ਜਾਮਣ ਤੇ ਰਸਗੁੱਲੇ ਅੰਦਰ ਕੁ- ਕੁੰਡਾ ਲਾ ਕੇ ਜਿੰਦਾ ਲਾ ਕੇ ਰੂਮ 'ਚ ਪਏ ਹੁੰਦੇ ਸੀ।
ਹਾਂਜੀ, ਤੇ ਹੁਣ ਦੇਖੋ ਆਪਾਂ ਜਿਹੜੀਆਂ ਚੀਜ਼ਾਂ ਵਿਆਹਾਂ ਤੇ ਖਾਂਦੇ ਇੰਨਾ ਖਰਚ ਕਰਕੇ, ਉਹ ਤਾਂ ਆਪਾਂ ਉੱਦਾਂ ਵੀ ਰੈਸਟੋਰੈਂਟਾਂ 'ਚ ਖਾਂਦੇ ਰਹਿੰਦੇ ਹਾਂ।
ਹੂੰ ਹੂੰ
ਕੋਈ ਤਾਂ ਕੋਈ ਚੀਜ਼ ਤਾਂ ਹੁਣ ਕੀ ਆ ਚੱਕਰ, ਹੁਣ ਦੁੱਖ ਸੁੱਖ ਤੇ ਆ ਕੇ ਗੱਲ ਨਹੀਂ ਖੜੀ। ਹੁਣ ਇੱਕ ਚੀਜ਼ ਆਪਣੇ ਦਿਮਾਗ 'ਚ ਇਹ ਬੈਠ ਗਈ, ਸਟੇਟਸ ਆ। ਹੁਣ ਆਪਾਂ ਧੀ ਨੂੰ ਆਪਣੀ ਨੂੰ ਕਿਸੇ ਨੇ ਵੀਹ ਤੋਲੇ ਸੋਨਾ ਪਾਤਾ, ਉਹ ਕੁੜੀ ਦੇ ਕੋਲੇ ਹੀ ਰਹਿੰਦਾ।
ਹੂੰ ਹੂੰ ਹੂੰ
ਖੁਦਾ ਨਾ ਖਾਸਤਾ ਕਿਸੇ ਪਰਿਵਾਰ ਤੇ ਕੋਈ ਮਾੜੇ ਦਿਨ ਆਉਂਦੇ ਆ, ਵੀਹ ਤੋਲੇ ਸੋਨਾ ਐਗਜ਼ਾਮਪਲ ਲਾ ਲਓ ਤੁਸੀਂ, ਚਲੋ ਅੱਜ ਦੇ ਹਿਸਾਬ ਨਾਲ ਪੰਦਰਾਂ ਲੱਖ ਦਾ, ਚਲੋ ਦਸ ਦਾ ਲਾ ਲਓ, ਕੁਛ ਕਿਸੇ ਨੇ ਦਸ ਲੱਖ ਦਾ ਸੋਨਾ ਪਾਤਾ, ਤੇ ਉਹ ਬੰਦੇ ਦੇ ਕੋਈ ਧੀ ਪੁੱਤ ਤੇ ਕਿਸੇ ਦੇ ਪਰਮਾਤਮਾ ਨਾ ਕਰੇ ਇਦਾਂ ਦੀ ਨੌਬਤ ਆਵੇ, ਮਾੜੇ ਦਿਨ ਆ ਗਏ, ਉਹਦੇ ਕੰਮ ਤਾਂ ਆਉਂਦਾ, ਵੇਚ ਕੇ ਉਹਦੇ ਤੋਂ ਪੈਸੇ ਵੱਟ ਲੂ।
ਹੂੰ ਹੂੰ ਹੂੰ
ਜਿਹੜਾ ਮੈਂ ਚਾਰ ਸੌ ਬੰਦੇ ਨੂੰ ਖਿਲਾ ਕੇ ਤੋਰਿਆ ਤੇ ਉਹ ਕਿਹਦੇ ਕੰਮ ਆ ਗਿਆ?
ਹੂੰ ਕਿਸੇ ਦੇ ਵੀ ਨਹੀਂ।
ਸੋ ਫਿਰ ਤੁਹਾਨੂੰ ਤੁਹਾਡਾ ਕਹਿਣਾ ਇਹ ਆ ਵੀ ਜਿਹੜੇ ਪੈਸੇ ਤੁਸੀਂ ਪੈਲਸਾਂ ਤੇ ਤੇ ਹੋਰ ਚੀਜ਼ਾਂ ਤੇ ਖਰਾਬ ਕਰ ਰਹੇ ਹੋ, ਉਹੀ ਤੁਸੀਂ ਆਪਦੇ ਜਵਾਕ ਨੂੰ ਕੋਈ ਚੀਜ਼ ਲੈ ਕੇ ਦੇ ਦਿਓ, ਚਾਹੇ ਉਹਨੂੰ ਦਾਜ ਮੰਨ ਲਓ, ਚਾਹੇ ਸੋਨਾ ਮੰਨ ਲਓ, ਐਟ ਲੀਸਟ ਚਾਹੇ ਉਹਨੂੰ ਊਂ ਪੈਸੇ ਦੇ ਕੇ ਉਹਦਾ ਘਰ ਲੈ ਦਿਓ, ਵਟਐਵਰ, ਸੋ ਤਾਂ ਕਿ ਉਹਦੇ ਫਿਊਚਰ ਦੇ ਵਿੱਚ ਉਹ ਚੀਜ਼ ਕੰਮ ਆ ਸਕੇ।
ਔਰ ਇਹ ਦੁਨੀਆ ਬਈ ਪਹਿਲੀ ਗੱਲ ਤਾਂ ਇਹ ਆ ਵੀ ਜਿਹੜਾ ਆਪਾਂ ਆਪਣੇ ਧੀ ਪੁੱਤ ਦਾ ਵਿਆਹ ਕਰਨਾ, ਤੁਸੀਂ ਆਲੇ ਨੂੰ ਸਪਸ਼ਟ ਦੱਸੋ ਕਿ ਸਾਡੀ ਹੈਸੀਅਤ ਇੰਨੀ ਆ।
ਹੂੰ ਹੂੰ ਬਾਈ ਇਹ ਕੋਈ ਦੱਸਣੀ ਨਹੀਂ ਚਾਹੁੰਦਾ ਚੀਜ਼, ਕਿਉਂਕਿ ਸਟੇਟਸ ਆ ਜਿਹੜਾ ਉਹ ਬੰਦੇ ਨੂੰ ਦੱਸਣ ਨਹੀਂ ਦਿੰਦਾ, ਚਾਹੇ ਉਹ ਬੰਦਾ ਨਾ ਉਹਦੇ ਕੋਲੇ ਚਾਰ ਪੈਸੇ ਹੋਣ, ਚਾਹੇ ਪੈਸੇ ਘੱਟ ਹੋਣ, ਪਰ ਉਹਨੇ ਕਦੇ ਵੀ, ਚਾਹੇ ਉਹ ਕਰਜ਼ਾ ਚੱਕ ਕੇ ਕਰੇ, ਪਰ ਉਹਨੇ ਕਦੇ ਆਪਦੇ ਕੁੜਮਾਂ ਨੂੰ ਇਹ ਨਹੀਂ ਸ਼ੋਅ ਕਰਨਾ ਵੀ ਮੇਰੇ ਕੋਲੇ ਪੈਸੇ ਹੈ ਨਹੀਂ, ਕਿਉਂਕਿ ਬੰਦਾ ਇਹ ਸੋਚਦਾ ਵੀ ਮੇਰੀ ਸਾਡੀ ਬਦਨਾਮੀ ਹੋਊ ਇਸ ਚੀਜ਼ ਨਾਲ।
ਇਹ ਬੱਚਿਆਂ ਨੂੰ ਵੀ। ਹਾਂ, ਮੈਂ ਤੁਹਾਨੂੰ ਦੱਸਦਾ ਬਾਈ, ਫਿਰ ਇਹ ਚੀਜ਼ ਤੇ ਪੜਦਾ ਕਿੰਨੀ ਦੇਰ ਰਹਿੰਦਾ, ਇੱਕ ਨਾ ਇੱਕ ਦਿਨ ਸੱਚਾਈ ਖੁੱਲਦੀ ਨਹੀਂ।
ਹੂੰ ਖੁੱਲਦੀ ਤੇ ਆ ਇਹਦਾ।
ਇਹ ਤਾਂ ਗੱਲ ਕਰਨ ਦਾ ਤਾਂ ਫਾਇਦਾ ਜੇ ਸੱਚਾਈ ਨਾ ਖੁੱਲਦੀ ਹੋਵੇ।
ਹੂੰ ਪਰ ਲੋਕ ਇਹ ਡਰਦੇ ਆ ਵੀ ਜੇ ਸੱਚਾਈ ਪਹਿਲਾਂ ਖੁੱਲ ਗਈ ਕਿਤੇ ਸਾਡਾ ਰਿਸ਼ਤਾ ਨਾ ਟੁੱਟ ਜੇ।
ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਘਟਨਾ, ਮੈਨੂੰ ਇੱਕ ਨਿੱਕੀ ਜਿਹੀ ਘਟਨਾ ਚੇਤੇ ਆ ਗਈ। ਮੈਂ ਕੋਈ ਪਰਿਵਾਰ ਸੀਗਾ, ਚਲੋ ਉਹਨਾਂ ਕੋਲੇ ਜ਼ਮੀਨ ਜਾਇਦਾਦ ਹੈ ਨਹੀਂ ਸੀ, ਠੀਕ ਆ, ਕਈਆਂ ਪਰਿਵਾਰਾਂ ਕੋਲੇ ਵੱਧ ਹੁੰਦੀ ਆ, ਕਈਆਂ ਕੋਲੇ ਘੱਟ ਹੁੰਦੀ ਆ ਨਾ, ਤੇ ਉਹਨਾਂ ਕੋਲੇ ਜਮਾਂ ਹੀ ਜ਼ਮੀਨ ਨਹੀਂ ਸੀ।
ਹੂੰ ਹੂੰ ਹੂੰ
ਉਹ ਕਿਤੇ ਉਹਨਾਂ ਦੇ ਨਾਲ ਸ਼ਰੀਕੇ ਕਬੀਲੇ 'ਚ ਵਿਆਹ ਹੋਇਆ, ਥੋੜ੍ਹੇ ਪੁਰਾਣੀ ਗੱਲ ਆ, ਉਹਨਾਂ ਨੇ ਘੋੜੀ ਦਿੱਤੀ ਸੀ।
ਹੂੰ
ਉਹਨਾਂ ਨੇ ਦੇਖਿਆ ਵੀ ਅਸੀਂ ਹੁਣ ਮੁੰਡਾ ਵਿਆਹ ਰਿਹਾ, ਉਹਨਾਂ ਨੇ ਵੀ ਮੰਗ ਰੱਖਤੀ ਜੀ ਵੀ ਘੋੜੀ ਚਾਹੀਦੀ ਹੈ ਸਾਨੂੰ।
ਘੋੜੀ। ਅੱਛਾ, ਦੂਜਿਆਂ ਨੇ, ਕਿਸੇ ਨੇ ਹੋਰ ਨੇ।
ਦੂਜੇ ਉਹ ਦੂਜੇ ਪਰਿਵਾਰ ਕੋਲੇ ਜਿਨ੍ਹਾਂ ਕੋਲੇ ਜ਼ਮੀਨ ਨਹੀਂ ਸੀ, ਤੇ ਉਹ ਵਿਚੋਲਾ ਹੀ ਸੁਨੇਹਾ ਲੈ ਕੇ ਜਾਂਦਾ ਹੁੰਦਾ ਸੀ।
ਅੱਛਾ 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 ਅੱਛਾ। ਹੂੰ
ਵਿਚੋਲਾ ਸੁਨੇਹਾ ਲੈ ਕੇ ਗਿਆ, ਉਹ ਕਹਿੰਦਾ ਜੀ ਵੀ ਮੁੰਡੇ ਵਾਲਿਆਂ ਦੀ ਘੋੜੀ ਮੰਗਦਾ।
ਘੋੜੀ ਮੰਗਦੇ ਆ। ਹੂੰ
ਉਹਨਾਂ 'ਚ ਹੁਣ ਜਿਵੇਂ ਆਪਾਂ ਕਹਿੰਦੇ ਹਾਂ ਵੀ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਸਿਆਣਾ ਬੰਦੇ ਦੀ ਅਗਲਾ ਰਾਇ ਲੈਂਦਾ ਸੀ, ਫਲਾਨੇ ਨੂੰ ਸੱਦੋ। ਕਹਿੰਦੇ ਵੀ ਰਿਸ਼ਤਾ ਹੋ ਗਿਆ, ਹੁਣ ਸਾਰਿਆਂ ਨੂੰ ਪਤਾ ਵੀ ਤੋੜਦੇ ਵੀ ਨਹੀਂ ਚੰਗੇ ਲੱਗਦੇ, ਵੀ ਬੰਦੇ ਥੋੜ੍ਹੇ ਲਾਲਚੀ ਨਿਕਲ ਗਏ।
ਹੂੰ
ਤੇ ਉਹਨਾਂ ਨੇ ਚਲੋ ਆਪਦਾ ਕੋਈ ਰਿਸ਼ਤੇਦਾਰ ਸੀਗਾ ਸਾਂਝੇ ਵਿਚਾਲੇ, ਉਹਨੂੰ ਸੱਦਿਆ ਵੀ ਉਹਦੀ ਰਾਇ ਲਈਏ ਤੇ ਆਪਾਂ ਹੁਣ ਵੀ ਕੀ ਕਰੀਏ।
ਹੂੰ
ਉਹ ਆ ਗਿਆ, ਉਹ ਕਹਿੰਦੇ ਜੀ ਮੰਗ ਆਈ ਆ ਮੁੰਡੇ ਵਾਲਿਆਂ ਕੰਨੀ ਘੋੜੀ ਦੀ, ਵੀ ਆਪਾਂ ਕੀ ਕਰੀਏ।
ਹੂੰ
ਉਹਨੇ ਵਿਚੋਲਾ, ਉਹ ਕਹਿੰਦਾ ਕੋਈ ਗੱਲ ਨਹੀਂ ਮੈਂ ਗੱਲ ਕਰਦਾ, ਤੁਸੀਂ ਵਿਚੋਲੇ ਨੂੰ ਸੱਦੋ। ਉਹਨਾਂ ਨੇ ਵਿਚੋਲਾ ਸੱਦਿਆ, ਕਹਿੰਦਾ ਹਾਂਜੀ ਦੱਸੋ।
ਹੂੰ
ਉਹ ਕਹਿੰਦੇ ਜਿਵੇਂ ਮੁੰਡੇ ਵਾਲੇ ਘੋੜੀ ਮੰਗਦੇ ਆ। ਉਹ ਕਹਿੰਦਾ ਹੁਣ ਉਹਨੂੰ ਵੀ ਪਤਾ ਸੀ ਵੀ ਉਹਨਾਂ ਕੋਲੇ ਜ਼ਮੀਨ ਜਾਇਦਾਦ ਤਾਂ ਹੈ ਨਹੀਂ।
ਹੂੰ ਹੂੰ
ਉਹ ਕਹਿੰਦਾ ਵੀ ਘੋੜੀ ਦਿੰਦੇ ਆ ਪਰ ਸਾਡੀ ਇੱਕ ਸ਼ਰਤ ਆ।
ਅੱਛਾ ਜੀ।
ਉਹ ਕਹਿੰਦੇ ਵੀ ਕੀ? ਕਹਿੰਦਾ ਵੀ ਸ਼ਰਤ ਇਹ ਆ, ਕੱਲ੍ਹ ਨੂੰ ਸ਼ਰੀਕਾਂ ਦੇ ਬੰਨਿਆਂ ਤੇ ਨਾ ਚੁਗਦੀ ਫਿਰੇ,
ਅੱਛਾ ਜੀ।
ਠੀਕ ਹੈ ਨਾ, ਵੀ ਜੇ ਘੋੜੀ ਮੰਗੀ ਆ ਤਾਂ ਉਹਨੂੰ ਰੱਖਣ ਦੀ ਗੁੰਜਾਇਸ਼ ਵੀ ਹੋਣੀ ਚਾਹੀਦੀ ਆ।
ਹੂੰ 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 ਬੜੇ ਤਰੀਕੇ ਨਾਲ ਜਵਾਬ ਦਿੱਤਾ।
ਹਾਂ
ਇਹੀ ਤਾਂ ਹੀ ਕਰਕੇ ਲੋਕ ਪਹਿਲਾਂ ਇਹ ਕਹਿੰਦੇ ਹੁੰਦੇ ਸੀ ਵੀ ਸਿਆਣਿਆਂ ਨੇ ਆਹ ਗੱਲ ਕਹੀ ਹੋਈ ਆ, ਜਾਂ ਹਰੇਕ ਬੰਦਾ, ਚਾਹੇ ਉਦੋਂ ਲੋਕ ਪੜ੍ਹੇ ਲਿਖੇ ਜ਼ਿਆਦਾ ਹੈ ਨਹੀਂ ਸੀ, ਪਰ ਹਮੇਸ਼ਾ ਉਹ ਕੋਸ਼ਿਸ਼ ਕਰਦੇ ਸੀ ਕੋਈ ਪਰਿਵਾਰ ਦਾ ਜਾਂ ਰਿਸ਼ਤੇਦਾਰੀ 'ਚ ਮਾਮਾ, ਫੁੱਫੜ, ਭੂਆ, ਕੋਈ ਇੱਕ ਅੱਧਾ ਬੰਦਾ ਇਹੋ ਜਿਹਾ ਹੁੰਦਾ ਸੀ ਜਿਹੜਾ ਜਿਹਤੋਂ ਹਰ ਬੰਦਾ ਰਾਇ ਲੈਂਦਾ ਸੀ।
ਬਾਈ, ਜ਼ਿੰਦਗੀ ਦਾ ਹੁਣ ਆਪਾਂ ਕਿੰਨੀ ਉਮਰ ਹੋ ਗਈ, ਆਪਾਂ ਰੋਜ਼ਮੱਰਾ ਜ਼ਿੰਦਗੀ 'ਚ ਸਿੱਖਦੇ ਹਾਂ।
ਹੂੰ
ਪੜ੍ਹਾਈ ਤੇ ਸਿਆਣਪ ਦਾ ਕੋਈ ਮੇਲ ਨਹੀਂ ਹੈਗਾ।
ਹੂੰ।
ਪੜ੍ਹ ਲਿਖ ਕੇ ਸਿਆਣਪ ਆਵੇ ਇਹ ਜ਼ਰੂਰੀ ਨਹੀਂ।
ਜ਼ਰੂਰੀ ਨਹੀਂ ਯਾ।
ਐਡੇ ਐਡੇ ਰਾਜੇ ਹੋ ਤੁਰੇ, ਉਹਨਾਂ ਨੂੰ ਜ਼ਿੰਦਗੀ ਜਿਉਣ ਦਾ ਸਲੀਕਾ ਸੀ ਯਾਰ, ਫੈਸਲੇ ਲੈਣ ਦੀ ਸਮਰੱਥਾ ਸੀ ਉਹਨਾਂ ਕੋਲੇ।
ਹੂੰ ਹੂੰ
ਹੁਣ ਤੁਸੀਂ ਹੋ, ਤੁਹਾਡੇ ਨਾਲ ਤੁਸੀਂ ਜਿੰਨੇ ਪੜ੍ਹੇ ਹੋ, ਚਲੋ ਤੁਸੀਂ ਐਮ ਐਸ ਸੀ ਕੀਤੀ ਆ, ਔਰ ਮੈਂ ਜਦੋਂ ਤੁਹਾਡੇ ਨਾਲ ਉਸ ਗੱਲ ਕਰੂੰਗਾ, ਤੁਸੀਂ ਮੈਨੂੰ ਸ਼ੁਰੂ ਮੈਨੂੰ ਤਾਂ ਲੱਗਦਾ ਵੀ ਇੱਥੇ ਹੋਵਾਂਗੇ, ਯਾਰ ਮੈਂ ਆਹ ਕਿਤਾਬ 'ਚ ਚੀਜ਼ ਪੜ੍ਹੀ ਹੋਈ ਆ, ਤੂੰ ਆਪਦੀਆਂ ਮਰੀ ਜਾਂਦਾ।
ਹੂੰ ਹੂੰ
ਜਿਹੜੀ ਤੁਸੀਂ ਪੜ੍ਹੇ ਆਏ, ਤੁਹਾਨੂੰ ਕੀ ਪਤਾ ਪੜ੍ਹਾਉਣ ਵਾਲੇ ਨੇ ਹੰਡਰਡ ਪਰਸੈਂਟ ਸਹੀ ਦੱਸੀ ਹੈ ਤੁਹਾਨੂੰ,
ਹੂੰ ਯਾ ਉਹ ਤਾਂ ਜੋ ਕਾਰਪੋਰੇਟ ਨੇ ਕਿਤਾਬਾਂ 'ਚ ਲਿਖਿਆ ਚੀਜ਼ਾਂ ਹੋਈਆਂ, ਉਹ ਉਹ ਉਸ ਹਿਸਾਬ ਨਾਲ ਪੜਾਉਂਦੇ ਆ।
ਹਨਾ? ਆਹ ਜਿਹੜੀ ਆਪਾਂ ਜ਼ਿੰਦਗੀ 'ਚ ਆ, ਆਪਾਂ ਜ਼ਿੰਦਗੀ ਜਿਉਂਦੇ ਹਾਂ, ਜ਼ਿੰਦਗੀ ਬਿਜ਼ਨਸ ਤਾਂ ਹੈ ਨਹੀਂ ਵੀ ਜਿਹੜੀ ਆਪਾਂ ਕਿਸੇ ਦੇ ਮੁਤਾਬਕ ਜਿਹੜਾ ਕੁਛ ਸਿਖਾਇਆ।
ਹੂੰ
ਹੁਣ ਤੁਸੀਂ ਐਮ ਐਸ ਸੀ ਕੀਤੀ ਔਰ ਤੁਹਾਨੂੰ ਕਿੰਨੀ ਦਫਾ ਇਹ ਗੱਲ ਸਕੂਲ, ਕਾਲਜ, ਯੂਨੀਵਰਸਿਟੀਆਂ 'ਚ ਸਿਖਾਈ ਗਈ ਆ ਵੀ ਜ਼ਿੰਦਗੀ ਦੇ ਫੈਸਲੇ ਕਿਵੇਂ ਲੈਣੇ ਨੇ, ਰਿਸ਼ਤੇ ਕਿਵੇਂ ਨਿਭਾਉਣੇ ਨੇ।
ਹੂੰ ਕਦੇ ਵੀ ਨਹੀਂ ਸਿਖਾਉਂਦੇ ਯਾ।
ਇਹ ਚੀਜ਼ਾਂ ਤਾਂ ਤੁਸੀਂ ਖੁਦ ਸਿੱਖਣੀਆਂ ਨੇ ਖੁਦ, ਹਨਾ?
ਖੁਦ ਸਿੱਖਦੇ ਆ, ਬੰਦਾ ਆਪਦੇ ਤਜਰਬਿਆਂ ਨਾਲ, ਚੰਗੀਆਂ ਮਾੜੀਆਂ ਚੀਜ਼ਾਂ ਨਾਲ ਸਿੱਖਦਾ।
ਤੇ ਹੁਣ ਆ ਵਿਆਹਾਂ ਦਾ ਜਿਹੜਾ ਆਪਾਂ ਕਹਿੰਦੇ ਆ ਵੀ ਆਪਾਂ ਦਾਜ ਲੈਣਾ ਬੰਦ ਕਰਤਾ, ਨਵੇਂ ਮੁੰਡਿਆਂ ਨੇ ਐਂ ਕਰਤਾ, ਤੇ ਤੁਸੀਂ ਇਹ ਗੱਲ ਨੂੰ ਕਿਉਂ ਨਹੀਂ ਦੁਹਰਾਉਂਦੇ ਵੀ ਬਾਈ ਅਸੀਂ ਜੇ ਦਾਜ ਮੰਗਦੇ ਸੀ ਅੱਗੇ, ਉਹ ਤਾਂ ਗੱਲ ਮਾੜੀ ਹੈ ਹੀ, ਉਹ ਤਾਂ ਆਪਾਂ ਪ੍ਰਮੋਟ ਕਰ ਹੀ ਨਹੀਂ ਰਹੇ ਵੀ ਦਾਜ ਮੰਗਣਾ ਬਹੁਤ ਚੰਗੀ ਗੱਲ ਆ, ਬਿਲਕੁਲ ਮਾੜੀ।
ਹੂੰ ਹੂੰ
ਪਰ ਦੂਜੇ ਪਾਸੇ ਜਦੋਂ ਤੁਸੀਂ ਮੰਗ ਇਹ ਰੱਖ ਦਿੰਦੇ ਹੋ ਕਿ ਬੰਦਾ ਚਾਰ ਸੌ ਆਊਗਾ, ਤੇ ਉਹ 'ਚ ਫਿਰ ਫਰਕ ਕੀ ਆ,
ਹੂੰ ਕੁਛ ਵੀ ਨਹੀਂ, ਫਿਰ ਉਹ ਤਾਂ ਸੇਮ ਚੀਜ਼ ਹੀ ਹੋ ਗਈ ਆ। ਇਹ ਤੁਹਾਡਾ ਪੁਆਇੰਟ ਬਹੁਤ ਵੈਲਿਡ ਆ ਤੇ ਇਹ ਸਹੀ ਪੁਆਇੰਟ ਆ।
ਹਨਾ? ਹਨਾ? ਤੇ ਮੈਂ ਕਹਿੰਦਾ ਵੀ ਜੇ ਖਰਚਣੇ ਹੀ ਆ ਓਨੇ ਪੈਸੇ, ਉਹ ਤੁਹਾਡੇ ਅਰਥ ਤਾਂ ਲੱਗਣ ਕਿਸੇ,
ਹੂੰ ਹਾਂ, ਆਪਦੇ ਬੱਚੇ ਨੂੰ ਦੇ ਦਿਓ, ਉਹਦੀ ਹੈਲਪ ਕਰ ਦਿਓ, ਉਹਨੂੰ ਘਰ ਲਈ ਡਾਊਨ ਦੇ ਦਿਓ, ਉਹਨੂੰ ਕੋਈ ਹੋਰ ਚੀਜ਼ ਚਾਹੀਦੀ ਆ ਜਾਂ।
ਜੋ ਕਿਸ ਪ੍ਰਕਾਰ ਦੇ ਵੀ ਕਰ ਸਕਦੇ ਹੋ ਕਰ, ਰੈਦਰ ਦੈਨ ਰਿਸ਼ਤੇਦਾਰ ਤਾਂ ਪਹਿਲਾਂ ਵੀ ਆਉਂਦੇ ਸੀ ਆਪਣੇ ਵਿਆਹਾਂ 'ਚ।
ਹੂੰ ਹੂੰ ਦਸ ਬੰਦੇ ਕਿ ਸੌ ਘੱਟ ਆ ਜਾਊਗਾ।
ਹਾਂ, ਆਪਣੇ ਵਿਆਹਾਂ 'ਚ ਪਹਿਲਾਂ ਵੀ ਬੰਦੇ ਆਉਂਦੇ ਸੀ, ਔਰ ਘਰੇ ਜਾ ਕੇ ਕੌਣ ਇੱਕ ਵਾਰੀ ਗੱਲ ਕਰਦਾ ਵੀ ਵਿਆਹ ਦਾ ਅਰੇਂਜਮੈਂਟ ਬਹੁਤ ਵਧੀਆ ਸੀ, ਮੈਨੂੰ ਲੱਗਦਾ ਉਦੋਂ ਮਗਰੋਂ ਕੋਈ ਗੱਲ ਨਹੀਂ।
ਹੂੰ ਹੂੰ
ਅੱਛਾ, ਔਰ ਦੇਖੋ ਇਹ ਜਿਹੜੇ ਆਪਾਂ ਸਮਾਜ ਦਾ ਹਿੱਸਾ,
ਹੂੰ
ਇਹ ਸਮਾਜ ਦੇ ਵਿੱਚ ਨਾ ਕਿਸੇ ਵੀ ਚੀਜ਼ ਦਾ ਅੰਤ ਹੈ ਨਹੀਂ।
ਹੂੰ
ਔਰ ਜਿੱਥੇ ਤੁਸੀਂ ਇੱਕ ਚੀਜ਼ ਨੂੰ ਸੋਚਦੇ ਹੋ ਅੱਜ ਵੀ ਇਹ ਚੀਜ਼ ਨੂੰ ਮੈਂ ਅਚੀਵ ਕਰਨਾ, ਤੁਹਾਡੀ ਉੱਥੇ ਦੌੜ ਨਹੀਂ ਮੁੱਕਦੀ, ਉਦੋਂ ਉੱਤੇ ਡੰਡੇ ਤੇ ਕੋਈ ਹੋਰ ਬੈਠਾ।
ਹੂੰ ਹੁਣ ਮੈਂ ਤੁਹਾਨੂੰ ਇੱਕ ਗੱਲ ਹੋਰ ਸ਼ੇਅਰ ਕਰਦਾ, ਮੇਰੇ ਹੁਣੀ ਦਿਮਾਗ 'ਚ ਆਈ ਹੈ। ਇੱਕ ਥੋੜਾ ਜਿਹਾ ਟਾਈਮ ਪਹਿਲਾਂ ਇੰਡੀਆ ਕਿਸੇ ਬਹੁਤ ਅਮੀਰ ਬੰਦੇ ਦੇ ਮੁੰਡੇ ਦਾ ਵਿਆਹ ਹੋਇਆ, ਉਹਨਾਂ ਨੇ ਹਜ਼ਾਰਾਂ ਕਰੋੜ ਰੁਪਈਆ ਲਾਤਾ ਵਿਆਹ ਤੇ।
ਹਾਂਜੀ ਹਾਂਜੀ।
ਹੁਣ ਜਿਹੜੇ ਯੰਗ ਮੁੰਡੇ ਕੁੜੀਆਂ ਦੇਖਦੇ ਆ ਇੱਥੇ ਵੀ, ਮੈਂ ਬਹੁਤ ਲੋਕਾਂ ਤੋਂ ਗੱਲ ਸੁਣੀ ਆ, ਉਹ ਕਹਿੰਦੇ ਜੀ ਵਿਆਹ ਹੋਵੇ ਤਾਂ ਉਹੋ ਜਿਹਾ। ਸੋ ਫਿਰ ਉਹ ਚਾਦਰ ਦੇਖ ਕੇ ਪੈਰ ਨਹੀਂ ਪਸਾਰਦੇ। ਉਹ ਇਹੋ ਜਿਹੇ ਲੋਕਾਂ ਦਾ ਦੇਖ ਕੇ YouTube ਤੇ ਜਾਂ ਮੀਡੀਆ ਤੇ ਜਾਂ ਟੀਵੀ ਤੇ ਦੇਖ ਕੇ ਉਹ ਕੋਸ਼ਿਸ਼ ਕਰਦੇ ਆ ਵੀ ਸਾਡਾ ਵੀ ਐਂ ਹੋਵੇ, ਤੇ ਉਹਦੇ ਨਾਲ ਉਹ ਚਾਹੇ ਆਪਦੇ ਮਾਪਿਓ ਨੂੰ ਕਰਜ਼ਾਈ ਕਰ ਦੇਣ ਜਵਾਕ। ਸੋ ਜਵਾਕਾਂ ਨੂੰ ਵੀ ਇਹ ਚੀਜ਼ ਅੰਡਰਸਟੈਂਡ ਕਰਨੀ ਚਾਹੀਦੀ ਆ ਵੀ ਜਿੰਨੀ ਕੁ ਉਹਨਾਂ ਦੀ ਗੁੰਜਾਇਸ਼ ਆ ਮਾਂ ਪਿਓ ਦੀ, ਉਹਦੇ ਹਿਸਾਬ ਨਾਲ ਮਾਂ ਪਿਓ ਤੋਂ ਖਰਚਾ ਕਰਵਾਇਆ ਜਾਵੇ। ਤੇ ਨੰਬਰ ਦੋ, ਮੇਰੀ ਇਹ ਸੋਚਣੀ ਆ ਵੀ ਬੰਦੇ ਨੇੜੇ ਨੇੜੇ ਦੇ ਵੀਹ ਪੰਜਾਹ ਵਿਆਹ ਤੇ ਹੋਣੇ ਚਾਹੀਦੇ ਆ, ਐਦੋਂ ਜ਼ਿਆਦਾ ਨਾ ਇਕੱਠ ਕਰਨਾ ਚਾਹੀਦਾ, ਨਾ ਹੀ ਹੋਣਾ ਚਾਹੀਦਾ, ਤਾਂ ਕਿ ਜਿਹੜੇ ਪੈਸੇ ਤੁਸੀਂ ਵੇਸਟ ਕਰਨੇ ਆ ਉਹ ਤੁਸੀਂ ਆਪਦੇ ਜਵਾਕ ਤੇ ਲਾ ਸਕੋ। ਤੁਹਾਡਾ ਇਹਦੇ ਬਾਰੇ ਕੀ ਵਿਚਾਰ ਆ?
ਭਾਈ ਦੇਖੋ, ਜਦੋਂ ਹੁਣ ਆਪਾਂ ਗੱਲ ਕਰ ਰਹੇ ਹਾਂ ਨਾ, ਇਹ ਗੱਲ ਇਹ ਮਾਇਨੇ ਨਹੀਂ ਰੱਖਦੀ ਕੀ ਸਹੀ ਹੈ ਕੀ ਗਲਤ ਆ।
ਹੂੰ ਹੂੰ
ਗੱਲ ਇਹ ਮਾਇਨੇ ਰੱਖਦੀ ਹੈ ਵੀ ਤੁਹਾਡੀ ਜਿਹੜੀ ਸੋਚ ਆ, ਜੇ ਤਾਂ ਮੈਂ ਉਹਦੇ ਮੁਤਾਬਕ ਗੱਲ ਕਰਦਾ ਤੁਹਾਨੂੰ ਉਹ ਚੰਗੀ ਲੱਗਦੀ ਆ।
ਹੂੰ ਹੂੰ
ਜੇ ਮੈਂ ਤੁਹਾਡੀ ਸੋਚ ਦੇ, ਤੁਸੀਂ ਆਪਦਾ ਇੱਕ ਡਿਸੀਜਨ ਲਈ ਬੈਠੇ ਹੋ, ਮੈਂ ਆਹ ਕੰਮ ਐਂ ਕਰਨਾ, ਤੇ ਤੁਸੀਂ ਉਹ ਤੋਂ ਟੱਸ ਤੋਂ ਮਸ ਹੋਣ ਨੂੰ ਤਿਆਰ ਨਹੀਂ, ਠੀਕ ਹੈ ਨਾ?
ਹੂੰ ਹੂੰ
ਜਦੋਂ ਤੁਸੀਂ ਇਸ ਆਪਦਾ ਡਿਸੀਜਨ ਲਈ ਬੈਠੇ ਹੋ ਤੇ ਬਦਲਵਾਉਣਾ ਵੀ ਬਹੁਤ ਔਖਾ, ਬਦਲਿਆ ਨਹੀਂ ਜਾ ਸਕਦਾ।
ਹੂੰ
ਇਹ ਆਲੇ ਦੁਆਲੇ ਆਪਣੇ ਇਨਵਾਇਰਮੈਂਟ, ਚਲੋ ਜਿਹੜੇ ਬੰਦੇ ਦੀ ਵੀ ਤੁਸੀਂ ਕਿਸੇ ਦੀ ਵੀ ਗੱਲ ਕੀਤੀ ਆ ਉਹ, ਪਰ ਮੈਨੂੰ ਇੱਕ ਗੱਲ ਦੀ ਜ਼ਰੂਰ ਸ਼ੱਕ ਪੈਂਦੀ ਆ ਵੀ ਉਹ ਜਿਹੜਾ ਬੰਦਾ ਕੋਈ ਨਾ ਕੋਈ ਹੋਊਗਾ, ਬਿਜ਼ਨਸਮੈਨ ਹੋਊਗਾ,
ਹੂੰ ਹੂੰ ਯਾ ਬਹੁਤ ਵੱਡਾ ਬਿਜ਼ਨਸਮੈਨ।
ਕਿਉਂਕਿ ਜਿਹੜੀਆਂ ਕਾਰਪੋਰੇਸ਼ਨਾਂ ਨੇ, ਕਾਰਪੋਰੇਸ਼ਨ ਸਮਾਜ ਦੇ ਵਿੱਚ ਉਹ ਚੀਜ਼ਾਂ ਨੂੰ ਪਹਿਲਾਂ ਪ੍ਰਮੋਟ ਕਰਦੀਆਂ ਨੇ ਜਿਨ੍ਹਾਂ ਤੋਂ ਉਹਨੂੰ ਆਮਦਨ ਹੋਣੀ ਆ।
ਹੂੰ ਹੂੰ
ਉਹਨਾਂ ਨੇ ਉਹ ਚੀਜ਼ ਪ੍ਰਮੋਟ ਨਹੀਂ ਕਰਨੀ ਜਿਹੜੀ ਤੁਹਾਡੇ ਪੱਖ ਦੀ ਹੋਵੇ।
ਮੈਂ ਇਹ ਸੁਣਿਆ ਵਾ ਬਹੁਤ ਥਾਵਾਂ ਤੇ ਵੀ ਜਿਹੜੇ ਵੱਡੇ ਬ੍ਰਾਂਡ ਨੇ, ਜਿਹੜੇ ਬਹੁਤ ਮਹਿੰਗੇ ਕੱਪੜੇ ਪਰਸ ਵੇਚਦੇ ਆ, ਕਹਿੰਦੇ ਉਹਦੇ ਚ ਸੱਤਰ, ਪਤਾ ਨਹੀਂ ਇਹ ਸੱਚ ਆ ਕਿ ਝੂਠ ਆ, ਸੱਤਰ ਅੱਸੀ ਪਰਸੈਂਟ ਸਿਰਫ ਐਡਵਰਟਾਈਜ਼ਮੈਂਟ ਦੀ ਕਾਸਟ ਹੁੰਦੀ ਆ ਉਹਦੇ ਚ, ਉਹਦੀ ਪ੍ਰਾਈਸ ਚ।
ਬਾਈ ਜੀ, ਆਪਾਂ ਇੱਕ ਪੰਜਾਬੀ 'ਚ ਆਪਾਂ ਪੰਜਾਬੀ 'ਚ ਆ ਨਾ, ਸਾਰੇ ਪਰਿਵਾਰਾਂ 'ਚ ਜੰਮੇ ਪਲੇ ਆਪਾਂ, ਇੱਕ ਨਿੱਕੀ ਜਿਹੀ ਸਾਰਿਆਂ ਨੇ ਕਹਾਣੀ ਸੁਣੀ ਹੋਈ ਆ। ਕੋਈ ਮੱਝ ਵੇਚਣ ਜਾਂਦਾ ਸੀ, ਠੱਗ ਕਹਿੰਦੇ ਵੀ ਇਹਨੂੰ ਲੁੱਟਣਾ।
ਹੂੰ ਹੂੰ ਹੂੰ
ਉਹ ਪਹਿਲਾਂ ਕਹਿੰਦਾ ਵੀ ਬੱਕਰੀ ਦੇ ਕਿੰਨੇ ਪੈਸੇ ਲੈਣੇ ਆ? ਉਹ ਕਹਿੰਦਾ ਦਿਮਾਗ ਖਰਾਬ ਹੋਇਆ, ਇਹਨਾਂ ਦੀ ਮੱਝ ਆ।
ਅੱਛਾ।
ਅੱਛਾ, ਕਹਿੰਦਾ ਯਾਰ ਮੱਝ ਆ ਕਹਿੰਦਾ ਹੋਣੀ ਆ, ਪਰ ਕਹਿੰਦਾ ਬੱਕਰੀ ਨੂੰ ਮੱਝ ਬਣਾਈ ਜਾਂਦਾ ਤੂੰ।
ਹਾਂ ਹਾਂ
ਕਹਿੰਦਾ ਨਹੀਂ, ਉਹ ਮੈਂ ਨਹੀਂ ਗੱਲ ਕਰਨੀ। ਉਹ ਗਾਹਾਂ ਗਿਆ। ਹੁਣ ਉਹ ਚਾਰ ਪੰਜ ਜਾਣੇ ਸੀ, ਉਹਨਾਂ ਦੀ ਠੱਗਾਂ ਨੂੰ ਕਿਹੜਾ ਫੜ ਲੂ?
ਹੂੰ
ਉਹ ਦੂਜੇ ਕੋਲੇ ਗਿਆ ਗਾਹਾਂ ਜਾ ਕੇ, ਉਹ ਕਹਿੰਦਾ ਬਾਈ ਬੱਕਰੀ ਦਾ ਕੀ ਲੈਣਾ?
ਹੂੰ ਹੂੰ ਅੱਛਾ ਜੀ।
ਕਹਿੰਦਾ ਯਾਰ ਦਿਮਾਗ ਖਰਾਬ ਆ ਤੇਰਾ, ਮੱਝ ਆ ਇਹ। ਕਹਿੰਦਾ ਅੱਛਾ ਯਾਰ, ਕਹਿੰਦਾ ਤੂੰ ਚਾਹੇ ਹਾਥੀ ਬਣਾ ਲਾ।
ਅੱਛਾ।
ਉਹ ਤੀਜੇ ਕੋਲੇ ਗਿਆ, ਤੀਜੇ ਨੇ ਵੀ ਜਦੋਂ ਜਾ ਕੇ ਉਹਨੂੰ ਕਿਹਾ, ਉਹਨੂੰ ਕੀ ਪਤਾ ਵੀ ਇੱਕੇ ਟੋਲਾ ਇਹ।
ਹੂੰ ਹੂੰ
ਕਹਿੰਦਾ ਬੱਕਰੀ ਦਾ ਕੀ ਲੈਣਾ? ਉਹ ਥੋੜਾ ਜਿਹਾ ਝਿਜਕਿਆ ਵੀ ਯਾਰ ਪਹਿਲਾ ਵੀ ਨਹੀਂ ਕਮਲਾ ਹੋ ਸਕਦਾ, ਦੂਜਾ ਵੀ ਨਹੀਂ। ਉਹਨੂੰ ਆਪਦੇ ਆਪ ਤੇ ਸ਼ੱਕ ਪੈਣ ਲੱਗ ਗਿਆ।
ਹੂੰ ਹਾਂ ਵੀ ਤਿੰਨ ਬੰਦੇ ਲਗਾਤਾਰ ਉਹਨੂੰ ਬੱਕਰੀ ਕਹੀ ਜਾਂਦੇ ਆ।
ਤੇ ਤੀਜਾ ਬੰਦਾ ਕਹਿੰਦਾ ਬਈ ਬੱਕਰੀ ਦਾ ਕੀ ਲੈਣਾ? ਉਹ ਕਹਿੰਦਾ ਬਈ ਦੋ ਚਿੱਤੀ ਜਿਹੀ ਚੁੱਕ ਕੇ ਕਹਿੰਦਾ ਵੀ ਯਾਰ ਬੱਕਰੀ ਨਹੀਂ ਹੈਗੀ, ਇਹ ਮੱਝ ਆ।
ਮੱਝ ਆ। ਅੱਛਾ ਜੀ।
ਚਲੋ ਕਹਾਂ ਹੁਣ ਚੌਥਾ ਆ ਗਿਆ। ਚੌਥਾ ਜਦੋਂ ਕਹਿੰਦਾ ਭਾਈ ਬੱਕਰੀ ਦਾ ਕੀ ਲੈਣਾ?
ਹੂੰ
ਉਹ ਕਹਿੰਦਾ ਮੈਨੂੰ ਲੱਗਦਾ ਮੇਰਾ ਹੀ ਦਿਮਾਗ ਖਰਾਬ ਆ ਵੀ ਚਾਰ ਬੰਦੇ ਦਾ ਇਹਨਾਂ ਦਾ ਦਿਮਾਗ ਤਾਂ ਖਰਾਬ, ਝੂਠ ਬੋਲ।
ਝੂਠ ਬੋਲੀ। ਹਾਂ
ਉਹ ਕਹਿੰਦਾ ਵੀ ਯਾਰ ਜਿਹੜਾ ਕੋਈ ਬੱਕਰੀ ਦਾ ਚੱਲਦਾ ਉਹ ਦੇ ਦੇ।
ਹਾਂ
ਉਹ ਬੱਕਰੀ ਲੈ ਲਈ। ਹੁਣ ਤੁਸੀਂ ਇੱਕ ਪਾਸੇ ਇੱਕ ਆਪਦੀ ਸੋਚ ਨਾਲ ਖੜੇ ਹੋ, ਤੁਹਾਡੇ ਦਸ ਬੰਦੇ ਉਹ ਸੋਚ ਦੇ ਉਲਟ ਖੜੇ ਆ, ਉਹਨਾਂ ਤੁਹਾਡੇ ਅੱਜ ਨਹੀਂ ਤਾਂ ਕੱਲ੍ਹ ਨੂੰ ਵਾਰੀ ਪੈ ਜਾਣਾ
ਹੂੰ ਹੂੰ ਬੰਦੇ ਦੀ ਸੋਚ ਬਦਲ ਬਦਲ ਜਾਂਦੀ ਹੈ ਹੌਲੀ ਹੌਲੀ।
ਤੇ ਤੁਸੀਂ ਉਹਨਾਂ ਨਾਲ ਸਹਿਮਤ ਹੋ ਜਾਣਾ।
ਹੂੰ
ਇਹੀ ਕੰਮ ਆਪਾਂ ਤੋਂ ਇੱਕ ਜੋ ਕਰਵਾਉਣਾ ਚਾਹੁੰਦੇ ਨੇ ਆਪਾਂ ਤੇ ਕਰਵਾਈ ਜਾਂਦੇ ਨੇ।
ਹੂੰ
ਇਸ ਚੀਜ਼ ਕਰਕੇ ਉਹ ਚੀਜ਼ਾਂ ਨੂੰ ਪ੍ਰਮੋਟ ਕਰਦੇ ਆ ਜਿਹੜੀਆਂ ਨੂੰ ਉਹਨਾਂ ਦਾ ਆਪਦਾ ਤਰੀਕਾ। ਤੁਸੀਂ ਕੋਈ ਵੀ ਚੀਜ਼ ਆ ਆਪਦਾ ਖੁਦ ਸੋਚੋ। ਆਪਾਂ ਨੂੰ ਪਾਸਟ ਸਿਖਾਉਂਦਾ, ਜਦੋਂ ਆਪਾਂ ਆਪਾਂ ਬਦਲ ਨਹੀਂ ਸਕਦੇ ਪਾਸਟ ਨੂੰ ਕਦੇ ਵੀ।
ਹੂੰ
ਪਾਸਟ ਦੇ ਵਿੱਚੋਂ ਆਪਾਂ ਕੁਝ ਸਿੱਖਦੇ ਹਾਂ। ਸਾਡੇ ਮਾਵਾਂ ਦੇ, ਭੈਣਾਂ ਦੇ, ਭੂਆਂ ਦੇ ਵਿਆਹ ਹੋਏ, ਉਹ ਜਦੋਂ ਵੀ ਚੀਜ਼ਾਂ ਗੱਲ ਕਰਦੀਆਂ, ਉਹ ਕਹਿੰਦੀਆਂ ਮੇਰੇ ਪਿਓ ਨੇ ਮੈਨੂੰ ਇੰਨੇ ਤੋਲੇ ਸੋਨਾ ਪਾਇਆ ਸੀ।
ਹੂੰ
ਉਹ ਗਾਹਾਂ ਕੀ ਹੁੰਦਾ ਸੀ ਅੱਗੇ ਜਿਹੜਾ ਪਿੰਡਾਂ ਦਾ ਸਿਸਟਮ ਹੁੰਦਾ, ਕਹਿੰਦੇ ਸੀ ਉਹੀ ਕੁੜੀ ਨਾਲ, ਉਸ ਮੇਰੇ ਸੋਨੇ ਨਾਲ ਹੀ ਉਹਨਾਂ ਨੇ ਗਾਹਾਂ ਕੁੜੀ ਵਿਆਹਤੀ।
ਉਹ ਚੀਜ਼ਾਂ ਕੰਮ ਆਉਂਦੀਆਂ ਸੀ, ਪਰਿਵਾਰਾਂ ਸੌਖੇ
ਕੰਮ ਆਉਂਦੀਆਂ ਸੀ, ਪੀੜ੍ਹੀ ਦਰ ਪੀੜ੍ਹੀ ਉਹ ਪਾਸ ਹੋਈ ਜਾਂਦੀਆਂ ਸੀ ਚੀਜ਼ਾਂ।
ਪਾਸ ਕੰਮ ਆਉਂਦੀਆਂ ਸੀ। ਹੁਣ ਜਿਹੜਾ ਚਾਰ ਲੱਖ ਰੁਪਈਆ ਤੁਸੀਂ ਖਿਲਾ ਕੇ ਮੇਰੇ ਵਰਗੇ ਨੇ ਖਾਧਾ ਤੇ ਢਕਾਰ ਮਾਰਿਆ, ਘਰ ਨੂੰ ਗਿਆ।
ਹੂੰ
ਅੱਛਾ, ਔਰ ਇਹ ਵੀ ਨਹੀਂ ਗੱਲ ਵੀ ਜਿਹੜਾ ਕੁਝ ਮੈਂ ਤੁਹਾਡੇ ਵਿਆਹ ਤੇ ਖਾ ਕੇ ਆਇਆ ਮੈਂ ਪਹਿਲਾਂ ਖਾਧਾ ਨਹੀਂ।
ਹੂੰ ਉਹ ਤਾਂ ਹੈਗੀ ਆ।
ਹੁਣ ਤਾਂ ਅਵੇਲੇਬਲ ਹਰ ਇੱਕ ਚੀਜ਼
ਅੱਗੇ ਇਹ ਚੀਜ਼ਾਂ ਹੁੰਦੀਆਂ ਸੀ ਵੀ ਆ, ਘਰਾਂ 'ਚ ਇਹ ਚੀਜ਼ਾਂ ਆਸਾਨੀ ਨਾਲ ਮਿਲਦੀਆਂ ਨਹੀਂ ਸੀ, ਉਹ ਸਾਲ ਛਮਾਹੀ ਕੋਈ ਚੀਜ਼ ਬਣਦੀ ਹੁੰਦੀ ਸੀ।
ਹੂੰ ਮਿਲਦੀ ਸੀਗੀ।
ਈਵਨ ਅਸੀਂ ਛੋਟੇ ਹੁੰਦੇ ਵੀ ਦੇਖਿਆ ਵੀ ਦੁਸ਼ਹਿਰੇ ਦੀਵਾਲੀ ਨੂੰ ਮਠਿਆਈ ਘਰੇ ਆਉਂਦੀ ਹੁੰਦੀ ਸੀ ਜ਼ਿਆਦਾਤਰ, ਜਾਂ ਕੋਈ ਦਿਨ ਸੁੱਤੇ ਆਉਂਦੀ ਹੁੰਦੀ ਸੀ।
ਹਾਂਜੀ ਹਾਂਜੀ
ਸੋ ਉਹਨਾਂ ਚੀਜ਼ਾਂ ਦਾ ਚਾਅ ਬਹੁਤ ਸੀ।
ਬਸ ਹੁਣ ਤਾਂ ਰੋਜ਼ ਦੀਵਾਲੀ ਆ, ਜਿਹੜੇ ਸੂਰਜ ਦੀਵਾਲੀ ਆ, ਰਾਈਟ।
ਪਰ ਅੱਜ ਤਾਂ ਅੱਜ ਕੱਲ੍ਹ ਤਾਂ ਕੋਈ ਰੋਜ਼ ਦੀਵਾਲੀ ਆ। ਹੂੰ
ਆਪਾਂ ਇੱਥੇ ਗਏ, ਕਾਰ ਲਿਆਂਦੀ, ਲਿਆਓ ਡੱਬਾ, ਹੈਂ, ਉਹ ਵੀ ਕਿਸੇ ਨੂੰ ਫੋਨ ਆ ਜਾਵੇ ਵੀ ਤੇਰਾ ਕੰਮ ਹੋ ਗਿਆ, ਠਾਹ ਕਹਿ ਦਿੰਦੇ ਪਾਰਟੀ ਹੋ ਗਈ, ਓੜ ਲਓ ਬਈ, ਹਨਾ।
ਲਿਆਓ ਡੱਬਾ, ਪਾਰਟੀ ਹੋ ਗਈ। ਸਹੀ ਗੱਲ, ਸਹੀ ਗੱਲ ਹੈ ਜੀ,
ਇਸ ਕਰਕੇ ਇਹ ਸਮਾਜ ਆ ਨਾ, ਜਦੋਂ ਵੀ ਇੱਥੇ ਚੀਜ਼ਾਂ ਉਹੀ ਰਹਿੰਦੀਆਂ ਨੇ, ਰੂਪ ਬਦਲ ਜਾਂਦਾ ਉਹਨਾਂ ਦਾ, ਰੂਪ ਬਦਲ ਜਾਂਦਾ ਉਹਨਾਂ ਦਾ।
ਰੂਪ ਬਦਲ ਜਾਂਦਾ। ਹੂੰ
ਹਾਂਜੀ, ਇੰਨਾ ਕੀ ਜੀ, ਚਲੋ ਜਿੰਨਾ ਕੁ ਗਿਆਨ ਸੀ ਉਸ ਮੁਤਾਬਕ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕੀਤੀ ਜੀ।
ਹਾਂਜੀ, ਚੰਗਾ ਲੱਗਿਆ ਤਾਂ ਜਰੂਰ ਸ਼ੇਅਰ ਕਰਿਓ ਆਪਦੇ ਫਰੈਂਡਸ ਨਾਲ, ਰਿਸ਼ਤੇਦਾਰਾਂ ਨਾਲ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਸਾਡੀ ਸਪੋਰਟ ਜਰੂਰ ਕਰਿਓ, ਕਿਉਂਕਿ ਤੁਹਾਡੀ ਸਪੋਰਟ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਕਰ ਸਕਦੇ।
ਇਸ ਗੱਲ ਨੂੰ ਇੱਕ ਬੇਨਤੀ ਹੈ ਤੁਹਾਨੂੰ, ਇਹ ਨਹੀਂ ਸਾਡਾ ਕਹਿਣ ਦਾ ਇਹ ਮਤਲਬ ਨਹੀਂ ਹੈਗਾ ਜੀ ਵੀ ਜੇ ਕਿਸੇ ਦੇ ਚਾਅ ਨੇ ਉਹ ਆਪਦੇ ਚਾਅ ਪੂਰੇ ਨਾ ਕਰੇ।
ਸੋ
ਜਿੱਦਾਂ ਦੇਖੋ ਹਰ ਇੱਕ ਇਨਸਾਨ ਨੇ ਅੰਤ ਨੂੰ ਕਰਨਾ ਉਹੀ ਆ ਜੋ ਉਹਨੂੰ ਚੰਗਾ ਲੱਗਦਾ, ਤੇ ਬਿਲਕੁਲ ਨਹੀਂ ਅਸੀਂ ਇਸ ਚੀਜ਼ ਦੇ ਅੰਗੇਸਟ ਹੈਗੇ।
ਚੰਗਾ ਲੱਗਦਾ,
ਇੱਕ ਇਹ ਜਾਣੀ ਚੀਜ਼ ਜਿਹੜੀ ਖੜਕੀ ਦਿਮਾਗ ਦੇ ਵਿੱਚ ਵੀ ਮੰਗਣਾ ਬੰਦ ਕਰਤਾ, ਇਸ ਤੇ ਵੀਡੀਓ ਤਾਂ ਬਣਾਈ ਇਸ ਕਰਕੇ ਵੀ ਖਰਚ ਤਾਂ ਉੱਡਾ ਹੀ ਆ, ਉਦੋਂ ਵੱਡਾ ਹੋ ਗਿਆ ਪਹਿਲਾਂ ਨਾਲੋਂ, ਵੀ ਇਹ ਚੀਜ਼ ਨੂੰ ਕਹਿਣਾ ਗਲਤ ਆ ਵੀ ਦਾਜ ਬੰਦ ਹੋ ਗਿਆ, ਦਾਜ ਦਾ ਰੂਪ ਬਦਲ ਗਿਆ।
ਖਰਚ ਉਦੋਂ ਵੱਡਾ ਹੀ ਆ। ਹੂੰ
ਸਿਰਫ ਇਸੇ ਆਪਾਂ ਟੌਪਿਕ ਦੇ ਉੱਤੇ ਗੱਲ ਕੀਤੀ ਆ, ਆਪਾਂ ਇਸ ਟੌਪਿਕ ਤੇ ਗੱਲ ਨਹੀਂ ਕੀਤੀ ਕਿ ਕਿਸੇ ਦੇ ਇਹ ਚਾਅ ਨੇ ਜੀ ਉਹਦਾ ਇਹ ਮਨ ਕਰਦਾ ਸੀ ਗੱਲ ਕਰਨ ਨੂੰ, ਆਪਾਂ ਉਸ ਟੌਪਿਕ ਤੇ ਗੱਲ ਨਹੀਂ ਕੀਤੀ। ਉਹ ਜਿੱਦਾਂ ਅਗਲੇ ਦੀ ਹਰ ਇੱਕ ਆਪਦਾ ਨਿੱਜੀ ਫੈਸਲਾ ਜਿੱਦਾਂ ਕਿਸੇ ਨੂੰ ਠੀਕ ਲੱਗਦਾ।
ਹਾਂ,
ਅਸੀਂ ਸਿਰਫ ਇਹ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਦਾਜ ਦਾ ਰੂਪ ਚੇਂਜ ਹੋ ਗਿਆ ਹੈ, ਉਹ ਅੱਜ ਵੀ ਸਾਰਾ ਕੁਝ ਉਹੀ ਰਿਹਾ।
ਪਰ ਬੇਨਤੀ ਸਿਰਫ ਇੰਨੀ ਹੋਈ ਆ ਜਵਾਕਾਂ ਨੂੰ ਵੀ, ਬੱਚਿਆਂ ਨੂੰ ਵੀ ਇਹੀ ਬੇਨਤੀ ਆ ਬਈ ਕਿਸੇ ਹੋਰ ਨੂੰ ਦੇਖ ਕੇ ਆਪਦਾ ਚਾਦਰ ਤੋਂ ਬਾਹਰ ਪੈਰ ਨਾ ਪਸਾਰੋ, ਆਪਦੇ ਮਾਂ ਪਿਓ ਨੂੰ ਓਨਾ ਤੰਗ ਨਾ ਕਰੋ ਵੀ ਉਹਨਾਂ ਨੂੰ ਕਰਜ਼ਾ ਚੱਕ ਕੇ ਤੁਹਾਡੇ ਵਿਆਹ ਲਈ ਕਰਜ਼ੇ ਦੇ ਥੱਲੇ ਔਖਾ ਹੋਣਾ ਪਵੇ।
ਓਕੇ, ਹੁਣ
ਸੋ ਓਨਾ ਕੀ ਖਰਚਾ ਕਰੋ ਜਿੰਨਾ ਕੁ ਤੁਸੀਂ ਕਰ ਸਕਦੇ ਹੋ। ਤੇ ਅਸੀਂ ਤਾਂ ਇਹੀ ਚਾਹੁੰਦੇ ਆ ਤੁਸੀਂ ਖੁਸ਼ ਰਹੋ, ਇੰਜੋਏ ਕਰੋ ਆਪਦੀ ਲਾਈਫ ਨੂੰ। ਧੰਨਵਾਦ, thank you, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।